ਬਟਾਲਾ ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਪੇਸ਼ ਕਰਨ ਜਾ ਰਹੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਬਟਾਲਾ ਦੇ ਡੀਐਸਪੀ ਸਿਟੀ ਦੇ ਦਫ਼ਤਰ ਦੇ ਬਾਹਰ ਖੜੇ ਹਾਂ, ਜਿੱਥੇ ਅੱਜ ਦਾ ਸੂਰਜ ਡਰਾਮਾਟਿਕ ਕਲੱਬ ਵੇਦ ਮੰਦਰ ਠਠਿਆਰੀ ਗੇਟ ਦੇ ਮੈਂਬਰਾਂ ਵੱਲੋਂ ਜਿਹੜੀ ਕਿ ਇੱਕ ਐਪਲੀਕੇਸ਼ਨ ਦਿੱਤੀ ਗਈ ਆ। ਉਹਨਾਂ ਵੱਲੋਂ ਦੱਸਿਆ ਗਿਆ ਆ ਕਿ ਬੀਤੀ ਰਾਤ ਰਾਮਲੀਲਾ ਦਾ ਆਖਰੀ ਦਿਨ ਸੀ ਅਤੇ ਚੱਲਦੀ ਆ ਰਾਮਲੀਲਾ ਦੇ ਵਿੱਚ ਕੁਝ ਅਣਪਛਾਤੇ ਲੋਕ ਆਏ ਆ, ਜੋ ਕਿ ਡਰਿੰਕ ਦੀ ਹਾਲਤ ਵਿੱਚ ਸਨ ਅਤੇ ਉਹਨਾਂ ਨੇ ਆ ਕੇ ਅ, ਮੰਦਭਾਗੀ ਸ਼ਬਦਾਵਲੀ ਬੋਲੀ ਆ ਅਤੇ ਭੰਨ ਤੋੜ ਵੀ ਕੀਤੀ ਆ। ਉਹਨਾਂ ਨਾਲ ਹੀ ਇੱਥੇ ਡੀਐਸਪੀ ਸਿਟੀ ਨੂੰ ਮਿਲ ਕੇ ਉਹਨਾਂ ਨੂੰ ਸ਼ਿਕਾਇਤ ਦਰਜ ਕਰਵਾਈ ਆ ਕਿ ਇਸ ਦੀ ਜਾਂਚ ਕੀਤੀ ਜਾਏ, ਜਿਹੜੇ ਵੀ ਅਨਸਰ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਉਧਰ ਡੀਐਸਪੀ ਵੱਲੋਂ ਵੀ ਆਸ਼ਵਾਸਨ ਦਵਾਇਆ ਗਿਆ ਹੈ ਕਿ ਅਸੀਂ ਜਲਦ ਹੀ ਇਹਦੀ ਪੂਰੀ ਜਾਂਚ ਕਰਕੇ ਔਰ ਜਿਹੜੇ ਵੀ ਇਹਦੇ ਵਿੱਚ ਦੋਸ਼ੀ ਪਾਏ ਜਾਣਗੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਦੇਖਦੇ ਰਹੋ ਚੈਨਲ The R N News.
ਮੇਰਾ ਨਾਮ ਰਾਘਵ ਮਹਾਜਨ, ਜਨਰਲ ਸਕੱਤਰ ਦਾ ਸੂਰਜ ਡਰਾਮਾਟਿਕ ਕਲੱਬ ਰਜਿਸਟਰਡ, ਵੇਦ ਮੰਦਰ ਇਨਸਾਈਡ ਠਠਿਆਰੀ ਗੇਟ, ਬਟਾਲਾ। ਸਰ, ਇੱਦਾਂ ਹੈ ਕਿ ਕੱਲ੍ਹ ਸਾਡੀ ਰਾਮਲੀਲਾ ਦਾ ਜਿੱਦਾਂ ਕਿ ਹੁੰਦਾ ਆਖਰੀ ਦਿਨ ਸੀ, ਮਿਤੀ ਤਿੰਨ ਦਸ ਦੋ ਹਜ਼ਾਰ ਪੰਜੀ ਨੂੰ। ਕੱਲ੍ਹ ਰਾਜ ਤਿਲਕ ਦਾ ਸੀਨ ਸੀ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਅਸੀਂ ਅ, ਕਾਰਜਕ੍ਰਮ ਸੀ। ਸਾਰੇ ਆਏ ਹੋਏ ਚੀਫ ਗੈਸਟ ਅਤੇ ਕਲਾਕਾਰਾਂ ਨੂੰ ਸਨਮਾਨਿਤ ਕੀਤਾ ਗਿਆ। ਲਗਭਗ ਸਵਾ ਬਾਰਾਂ, ਸਵਾ ਬਾਰਾਂ, ਸਾਢੇ ਬਾਰਾਂ ਦੇ ਕਰੀਬ ਪੰਜ ਛੇ ਅਣਪਛਾਤੇ ਬੰਦੇ ਆਏ ਆ, ਜੋ ਕਿ ਸ਼ਰਾਬੀ ਹਾਲਤ 'ਚ ਹੀ, ਜਿਨ੍ਹਾਂ ਨੇ ਹੱਥਾਂ 'ਚ ਕਿਰਚਾਂ ਫੜੀਆਂ ਸੀ। ਆ ਕੇ ਉਹਨਾਂ ਨੇ ਰਾਮਲੀਲਾ ਦੇ ਵਿੱਚ ਅੰਦਰ ਵੜਦੇ ਹੀ ਉਹਨਾਂ ਨੇ ਪੱਥਰਬਾਜੀ, ਕੁਰਸੀਆਂ ਦੀ ਭੰਨ ਤੋੜ, ਪੱਖਿਆਂ ਦੀ ਭੰਨ ਤੋੜ ਕਰਨੀ ਸ਼ੁਰੂ ਕਰਤੀ, ਜਦ ਕਿ ਉਸ ਸਮੇਂ ਉੱਪਰ ਸਟੇਜ 'ਤੇ ਇੱਕ ਸੀਨ ਚੱਲ ਰਿਹਾ ਸੀ ਰਾਜ ਤਿਲਕ ਦਾ। ਜਿਹੜੇ ਡਾਇਰੈਕਟਰ ਸਾਹਿਬਾਨ, ਕਲਾਕਾਰ ਵਗੈਰਾ ਸੀ, ਉਹ ਆਪਣਾ ਮੰਚਨ 'ਤੇ ਮੰਚ 'ਤੇ ਧਿਆਨ ਸੀ ਉਹਨਾਂ ਦਾ। ਜਦ ਕਿ ਜਦੋਂ ਇਹਨਾਂ ਨੇ ਸ਼ਬਦਾਵਲੀ, ਗੰਦੀ ਸ਼ਬਦਾਵਲੀ, ਗਾਲ ਮੰਦਾ ਕਰਨਾ ਸ਼ੁਰੂ ਕੀਤਾ, ਤੋੜ ਭੰਨ ਕਰਨੀ ਸ਼ੁਰੂ ਕੀਤੀ ਆ, ਉੱਥੇ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ, ਜਿਹਦੇ ਵਿੱਚ ਕਿ ਜਿੰਨੀਆਂ ਇਸਤਰੀਆਂ, ਲੇਡੀਜ਼, ਭੈਣ ਭਰਾ ਆਈ ਦੀਆਂ ਸੀ ਸਾਡੀਆਂ, ਉਹਨਾਂ ਵਿੱਚ ਇੱਕਦਮ ਭਜਦੜ ਪੈ ਗਈ ਹੈ। ਉੱਥੇ ਮੌਜੂਦ ਪੁਲਿਸ ਜਿਹੜੇ ਹੈਗੇ ਸੀ ਮੁਲਾਜ਼ਮ ਸਿਕਿਉਰਿਟੀ ਵਾਸਤੇ ਤਿੰਨ, ਉਹਨਾਂ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਬਟ ਉਹਨਾਂ ਕੋਲੋਂ ਕੰਟਰੋਲ ਨਹੀਂ ਹੋਇਆ। ਅਸੀਂ ਅੱਜ ਐਸਐਸਪੀ, ਮਾਨਯੋਗ ਐਸਐਸਪੀ ਨੂੰ ਮਿਲਣਾ ਚਾਹੁੰਦੇ ਸੀ। ਐਸਐਸਪੀ ਸਾਹਿਬ ਆਊਟ ਆਫ ਸਟੇਸ਼ਨ ਹੋਣ ਕਰਕੇ ਉਹਨਾਂ ਨੇ ਡਿਊਟੀ ਡੀਐਸਪੀ ਸਿਟੀ ਦੀ ਲਗਾਈ। ਡੀਐਸਪੀ ਸਿਟੀ ਨੂੰ ਅਸੀਂ ਆਪਣੀ ਦਰਖਾਸਤ ਤੇ ਕੰਪਲੇਂਟ ਦੇ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਸਾਰਾ ਉਹਨਾਂ ਨੂੰ ਸੰਖੇਪ ਰਚਨਾ ਕਰਤੀ ਹੈ ਕਿ ਕੀ ਹੋਇਆ, ਕਿੰਨੇ ਵਜੇ ਹੋਇਆ ਤੇ ਕਿੰਨੇ ਬੰਦੇ ਸੀ। ਅਸੀਂ ਲਗਭਗ ਸ਼ਹਿਰ ਦੀਆਂ ਨੂੰ ਹੋਰ ਵੀ ਰਾਮਲੀਲਾ ਕਮੇਟੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੂੰ ਅਪਰੋਚ ਕਰ ਰਹੀਆਂ। ਅੱਜ ਅਸੀਂ ਆਪਣੇ ਕਲੱਬ ਵੱਲੋਂ ਇੱਕ ਕੰਪਲੇਂਟ ਦੇਣ ਆਏ ਹਾਂ। ਐਸਐਸਪੀ ਸਾਹਿਬ ਨੂੰ ਕਿਹਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏ, ਜੋ ਉਹਨਾਂ ਨੇ ਬੇਅਦਬੀ ਕੀਤੀ ਹੈ। ਉੱਥੇ ਇੱਕ ਮੰਦਿਰ ਹੈ, ਮੰਦਿਰ ਦੇ ਅੰਦਰ ਆਉਣਾ, ਸ਼ਰਾਬ ਪੀ ਕੇ ਸ਼ ਗੰਦੀ ਸ਼ਬਦਾਵਲੀ ਕਰਨੀ, ਚਲਦੀ ਰਾਮਲੀਲਾ ਰੋਕਣੀ ਜਾਂ ਉੱਥੇ ਤੋੜ ਭੰਨ ਕਰਨੀ, ਉਹ ਇੱਕ ਬੇਅਦਬੀ ਦੀ ਘਟਨਾ ਹੈ। ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਆਪਣੇ ਕਲੱਬ ਵੱਲੋਂ।
ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ ਕਿ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ। ਅਸੀਂ ਵੀ ਐਸ ਡੀ ਡਿਪਟੀ ਸਾਹਿਬ ਨੂੰ, ਸਿਟੀ ਨੂੰ ਕਹਿ ਆਏ ਹਾਂ ਕਿ ਜੇ ਤੇ ਕਾਰਵਾਈ ਹੋਏਗੀ ਤੇ ਅਸੀਂ ਅਮਨ ਪ੍ਰ- ਅ, ਅਮਨ ਸ਼ਾਂਤੀ ਰੱਖਾਂਗੇ, ਨਹੀਂ ਤੇ ਜੋ ਵੀ ਸਾਡੇ ਵੱਲੋਂ ਬਣਦੀ ਕਾਰਵਾਈ ਹੋਏਗੀ, ਬਾਕੀ ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ, ਰਾਮਲੀਲਾ ਕਮੇਟੀਆਂ ਨੂੰ ਲੈ ਕੇ ਅਸੀਂ ਇਹਦਾ ਤਿੱਖਾ ਵਿਰੋਧ ਪ੍ਰਦਰਸ਼ਨ ਕਰਨ ਨੂੰ ਤਿਆਰ ਹਾਂ। ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਬੇਅਦਬੀ ਦੀ ਘਟਨਾ ਜਾਂ ਕਹਿ ਲਈਏ ਕਿ ਕਿਸੇ ਵੀ ਤਰ੍ਹਾਂ ਦਾ ਅਟੈਕ ਜੋ ਕੱਲ੍ਹ ਰਾਤੀ ਰਾਮਲੀਲਾ ਤੇ ਹੋਇਆ ਇੱਕ ਪੰਜ ਛੇ ਲੋਕਾਂ ਦੇ ਦੁਆਰਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਇੱਕ ਸਵਾਲ ਆ, ਜਿਹੜੀ ਹਫਤਾ ਦਸ ਦਿਨ ਰਾਮਲੀਲਾ ਚੱਲੀ ਆ, ਇਹ ਬੰਦੇ ਪਹਿਲਾਂ ਹੀ ਵੇਖੇ ਗਏ ਆ?
ਹਾਂਜੀ ਜੀ। ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਈ। ਮੇਰੇ ਖਿਆਲ ਨਾਲ ਕੱਲ੍ਹ ਅਖੀਰਲਾ ਦਿਨ ਸੀ, ਲੜਕੇ ਵੀ ਜਿਹੜੇ ਆਏ ਆ ਉਹ ਕੋਈ ਇਲਾਕੇ ਦੇ ਨਹੀਂ ਹੈਗੇ ਸੀ, ਬਾਹਰ ਦੇ ਹੀ। ਉਹਨਾਂ ਨੇ ਆ ਕੇ ਬਿਨਾਂ ਕਿਸੇ ਗੱਲ ਤੋਂ, ਅਸੀਂ ਇਹ ਵੀ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਜੇ ਸਾਡੀ ਕਲੱਬ ਦੇ ਕਿਸੇ ਕਲਾਕਾਰ ਜਾਂ ਕਿਸੇ ਵੀ ਬੰਦੇ ਦਾ ਉਹਨਾਂ ਨਾਲ ਕੋਈ ਤਲਕ ਵਾਸਤਾ ਨਾ ਪਹਿਲੇ ਸੀ ਨਾ ਕੱਲ੍ਹ ਹੋਇਆ, ਉਹਨਾਂ ਨੇ ਕਿਸ ਦੀ ਸ਼ਹਿ 'ਤੇ ਅਤੇ ਕਿਉਂ, ਅਸੀਂ ਇਹੀ ਮੰਗ ਲੈ ਕੇ ਆਏ ਹਾਂ ਡਿਪਟੀ ਸਾਹਿਬ ਕੋਲ, ਪੁਲਿਸ ਪ੍ਰਸ਼ਾਸਨ ਕੋਲ ਕਿ ਇਹਦੀ ਜਾਂਚ ਪੜਤਾਲ ਕੀਤੀ ਜਾਏ ਕਿ ਉਹ ਅਖੀਰ ਕਿਉਂ ਆਏ ਅਤੇ ਕਿਸ ਵਜ੍ਹਾ ਨਾਲ ਭੇਜੇ ਗਏ ਜਾਂ ਕੀ ਉਹਨਾਂ ਦੀ ਮਨਸ਼ਾ ਸੀ। ਰਾਮਲੀਲਾ ਦਾ ਅਖੀਰਲਾ ਦਿਨ ਸੀ, ਪ੍ਰਭੂ ਸ਼੍ਰੀ ਰਾਮ ਜੀ ਦੀ ਰਾਮਲੀਲਾ ਲਗਭਗ ਦਸ ਬਾਰਾਂ ਦਿਨ ਚੱਲਦੀ ਹੈ।
ਲੱਗਦਾ ਕਿ ਤੇਰੀ ਸੋਚੀ ਸਮਝੀ ਪਲੈਨਿੰਗ ਹੋ ਸਕਦੀ?
ਹੋ ਸਕਦਾ, ਦੇਖੋ ਜੀ, ਪੁਲਿਸ ਦਾ ਵਿਸ਼ਾ ਹੈ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇ ਜਲਦ ਤੋਂ ਜਲਦ, ਪੁਲਿਸ ਉਹਨਾਂ ਦੇ ਮੋਬਾਈਲ ਚੈੱਕ ਕਰੇ ਕਿਹਨਾਂ ਨਾਲ ਉਹ ਰਾਤ ਟੱਚ ਵਿੱਚ ਸੀ, ਕਿਹਨਾਂ ਨਾਲ ਉਹ ਸੰਪਰਕ ਵਿੱਚ ਸੀ, ਕਿਉਂਕਿ ਰਾਤੀ ਸਾਡੇ ਜਿਹੜੇ ਉੱਥੇ ਪੁਲਿਸ ਪ੍ਰਸ਼ਾਸਨ ਡਿਊਟੀ 'ਤੇ ਸੀ, ਉਹਨਾਂ ਨੇ ਕਿਹਾ ਸੀ ਅਸੀਂ ਕਾਰਵਾਈ ਕਰਾਂਗੇ। ਸਵੇਰ ਹੋ ਗਈ, ਸਾਨੂੰ ਕਿਸੇ ਨੇ ਕਾਰਵਾਈ ਦਾ ਨਾ ਪਤਾ ਲੱਗਾ ਨਾ ਕਿਸੇ ਨੇ ਕੀਤੀ। ਉਸ ਕਰਕੇ ਮਜਬੂਰਨ ਸਾਨੂੰ ਆਪਣੀ ਕੰਪਲੇਂਟ ਲੈ ਕੇ ਐਸ ਐਸ ਪੀ ਸਾਹਿਬ ਕੋਲ ਆਉਣਾ ਪਿਆ। ਤੇ ਉਹ ਕੈਮਰਿਆਂ ਤੋਂ ਕੱਢ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜਾ ਕਿ ਉੱਥੇ ਆਲੇ ਦੁਆਲੇ ਕੈਮਰੇ ਲੱਗੇ ਦੇ ਸੀ, ਜਦੋਂ ਉਹਨਾਂ ਨੇ ਇੱਕਦਮ ਹਮਲਾ ਕੀਤਾ, ਜਿਹੜੇ ਮੰਚ ਦੇ ਲੋਕ ਸੀ, ਨੈਚੁਰਲੀ ਗੱਲ ਹੈ ਕਿ ਜਦੋਂ ਇੱਟ ਰੋੜਾ ਚੱਲਿਆ ਵਾ ਉਹ ਵੀ ਡਰ ਗਏ, ਕਿਸੇ ਨੇ ਕੀਤੀ ਨਹੀਂ। ਜੇ ਕਿਸੇ ਉੱਥੇ ਵੇਖਣ ਜਿਹੜਾ ਆਏ ਹੋਣਗੇ, ਜਿਹੜੇ ਉੱਥੇ ਰਾਮਲੀਲਾ ਵੇਖਣ ਆਏ ਹੋਣਗੇ, ਕਿਸੇ ਦੇ ਫੋਨ 'ਚ ਹੋਣਗੀਆਂ, ਅਸੀਂ ਜ਼ਰੂਰ ਪ੍ਰੋਵਾਈਡ ਕਰਾਵਾਂਗੇ, ਪੁਲਿਸ ਨੂੰ ਵੀ ਕਰਾਵਾਂਗੇ ਅਤੇ ਮੀਡੀਆ ਨੂੰ ਵੀ ਕਰਾਵਾਂਗੇ।
ਮੇਰਾ ਨਾਮ ਪਵਨ ਕੁਮਾਰ ਗੋਰਾ, ਪ੍ਰਧਾਨ ਦੀ ਸੂਰਜ ਡਰਾਮੈਟਿਕ ਕਲੱਬ, ਵੇਦ ਮੰਦਰ, ਠਠਿਆਰੀ ਗੇਟ, ਬਟਾਲਾ। ਮਸਲਾ ਇਹ ਹੈ ਕਿ ਸਾਡੀ ਰਾਮਲੀਲਾ ਅਠਵੰਜਾ ਸਾਲ ਪੁਰਾਣੀ ਹੈ, ਬਹੁਤ ਅੱਛੀ ਚੱਲਦੀ ਹੈਗੀ ਹੈ, ਬਹੁਤ ਅੱਛੀ ਚੱਲ ਰਹੀ ਸੀ। ਰਾਤ ਦੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ, ਜਿਸ ਦੇ ਵਿੱਚ ਸਾਡੇ ਚੇਅਰਮੈਨ ਨਰੇਸ਼ ਮਹਾਜਨ ਜੀ, ਅਰੁਣ ਅਗਰਵਾਲ ਜੀ, ਵਿਜੇ ਜੀ, ਸ਼੍ਰੇਸ਼ ਜੀ, ਰਘੂ ਜੀ, ਸ਼ਿਵ ਦਰਸ਼ਨ ਢਿੰਗਰਾ ਜੀ, ਕੁਲਦੀਪ ਸ਼ਰਮਾ ਜੀ, ਜਿੰਨੇ ਵੀ ਸਾਡੇ ਕਲਾਕਾਰ ਰਾਮਲੀਲਾ ਕਮੇਟੀ ਦੇ ਮੈਂਬਰ ਸੀ, ਸਾਰੇ ਮੌਜੂਦ ਸੀ। ਬਹੁਤ ਸ਼ਾਂਤ ਵਾਤਾਵਰਨ ਦੇ ਨਾਲ ਪ੍ਰੋਗਰਾਮ ਚੱਲ ਰਿਹਾ ਸੀ। ਸਾਡਾ ਰਾਜ ਤਿਲਕ ਦਾ ਸੀਨ ਵੀ ਚੱਲ ਰਿਹਾ ਸੀ। ਕੁਝ ਸ਼ਰਾਰਤੀ ਅੰਸ਼ ਆਏ, ਜਿਨ੍ਹਾਂ ਨੇ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕੀਤਾ।
ਇੱਟ ਪੱਥਰ ਚਲਾਏ ਤੇ ਬਹੁਤ ਗੰਦੀ ਭਾਸ਼ਾ ਇਸਤੇਮਾਲ ਕੀਤੀ।
ਇਹ ਅੱਗੇ ਵੀ ਵਿਅਕਤੀ ਵੇਖੇ ਗਏ ਜੋ ਪੰਜ ਸੱਤ ਦਿਨ ਰਾਮ?
ਨਹੀਂ ਨਹੀਂ ਜੀ, ਅੱਗੇ ਬਿਲਕੁਲ ਨਹੀਂ ਵੇਖੇ ਹੈਗੇ, ਇਹ ਪਹਿਲੀ ਵਾਰੀ ਆਏ ਨੇ। ਬੜੀ ਸੋਚੀ ਸਮਝੀ ਸਾਜ਼ਿਸ਼ ਆ ਕੇ ਸਾਡੇ ਸਾਰੇ ਪ੍ਰੋਗਰਾਮ ਨੂੰ ਖਰਾਬ ਕਰ।
ਪੁਲਿਸ ਵੱਲੋਂ ਕੀ ਕਿਹਾ ਗਿਆ?
ਪੁਲਿਸ ਵਾਲਿਆਂ ਨੇ ਸਾਨੂੰ ਵਿ- ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਅਸੀਂ ਇਸੇ ਕਰਕੇ ਸਾਰੀ ਕਲੱਬ, ਸਾਰੇ ਕਲਾਕਾਰ, ਸਾਰੇ ਮੈਂਬਰ ਇਕੱਠੇ ਹੋ ਕੇ ਆਏ ਆ ਕਿ ਅਸੀਂ ਆ ਕੇ ਡੀਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਉਹ ਕਹਿੰਦੇ ਕਿ ਮੈਂ ਇਹਨਾਂ ਦੇ ਉੱਤੇ ਕਾਰਵਾਈ ਕਰਾਂ।
ਇਹ ਲਾਲੀ ਨਈਅਰ ਹੈ, ਇਹ ਕਲੱਬ ਹੈਗੀ ਹੈ ਦੀ ਸੂਰਜ ਡਰਾਮਾਟਿਕ ਕਲੱਬ, ਠਠਿਆਰੀ ਗੇਟ, ਵੇਦ ਮੰਦਰ, ਬਟਾਲਾ। ਜਿਨ੍ਹਾਂ ਲੋਕਾਂ ਨੇ ਰਾਤੀ ਇਸ ਤਰ੍ਹਾਂ ਦਾ ਘਿਨਾਉਣੀ ਹਰਕਤ ਕੀਤੀ ਹੈ, ਗੈਰ ਸਮਾਜਿਕ ਅਨਸਰਾਂ ਨੇ, ਉਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਕੀਤੀ ਹੈ ਜਾਂ ਕਿਹਦੀ ਸਾਜ਼ਿਸ਼ ਕੀਤੀ ਹੈ ਜਾਂ ਕਿਹਦੀ ਕਿਹਦਾ ਪ੍ਰੀ ਪਲਾਨ ਹੈ। ਇਹਦੀ ਵਾਸਤੇ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਜਨਾਬ ਨੂੰ ਮਿਲ ਕੇ ਆਏ ਹਾਂ, ਡੀ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਸਾਨੂੰ ਉਹਨਾਂ ਵਿਸ਼ਵਾਸ ਦਵਾਇਆ ਵਾ ਔਰ ਸਾਨੂੰ ਵਿਸ਼ਵਾਸ ਹੈ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੀ ਉਹ ਕਾਰਵਾਈ ਜ਼ਰੂਰ ਕਰਨਗੇ। ਸਰ ਫਿਰ ਉਹ ਹੀ ਹੈ ਜੀ, ਜੋ ਦੱਸ ਕੇ ਆਏ ਹਾਂ, ਜੋ ਆਪਣੇ ਲਿਖਿਆ ਸੀ, ਆਪਣੇ ਜੋ ਦੇ- ਦੇ ਕੇ ਆਏ ਹਾਂ, ਆਪਣਾ ਪੱਤਰ ਦੇ ਕੇ, ਮੰਗ ਪੱਤਰ ਦੇ ਕੇ ਆਏ ਹਾਂ, ਉਹ 'ਚ ਲਿਖਿਆ ਸੀ ਵੀ ਫਿਰ ਸਾਰਾ ਸਾਰਾ ਸਮਾਜ ਇਕੱਠਾ ਹੋਏਗਾ, ਸਾਰੇ ਰਾਜਨੀਤਿਕ ਦਲ, ਸਾਰੇ ਜਿਹੜੇ ਸਾਡੇ ਸਮਾਜਿਕ ਸੰਗਠਨ ਹੈਗੇ ਨੇ, ਉਹ ਸਾਰੇ ਇਕੱਠੇ ਹੋਣਗੇ ਤੇ ਫਿਰ ਅਸੀਂ ਕਾਰਵਾਈ ਕਰਾਂਗੇ।
ਮੇਰਾ ਨਾਮ ਹੈ ਕੁਲਦੀਪ ਰਾਜ ਸ਼ਰਮਾ, ਦੀ ਸੂਰਜ ਡਰਾਮਾ ਡਰਾਮਾਟਿਕ ਕਲੱਬ ਵੇਦ ਮੰਦਰ ਦਾ ਡਾਇਰੈਕਟਰ ਹਾਂ। ਇਹ ਮੈਨੂੰ ਸਵੇਰੇ ਪਤਾ ਲੱਗਾ, ਮੈਂ ਉਸ ਵੇਲੇ ਇੱਥੇ ਨਹੀਂ ਸੀ ਹੈਗਾ। ਬਾਕੀ ਜੋ ਵੀ ਸਾਡੇ ਰਾਘਵ ਜੀ ਮਹਾਜਨ ਜੀ ਨੇ ਕਿਹਾ ਹੈ, ਜਨਰਲ ਸਕ- ਸਕੱਤਰ ਨੇ ਸਾਡੇ, ਇਹ ਸਾਰਾ ਬਿਆਨ ਬਿਲਕੁਲ ਠੀਕ ਹੈ। ਉਹੀ ਜੋ ਮੈਂ ਕਹਿਣਾ ਉਹ ਉਹਨਾਂ ਨੇ ਕਹਿ ਦਿੱਤਾ। ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹ ਧਾਰਮਿਕ ਜਗ੍ਹਾ ਦੇ ਉੱਤੇ ਇਹ ਕੰਮ ਨਹੀਂ ਹੋਣਾ ਚਾਹੀਦਾ, ਕਿ ਉਹ ਧਾਰਮਿਕ ਸਭ ਦੇ ਸਾਂਝੇ, ਚਾਹੇ ਗੁਰਦੁਆਰਾ ਹੋਵੇ, ਮੰਦਿਰ ਹੋਵੇ, ਕ੍ਰਿਸਚ ਗਿਰਜਾ ਹੋਵੇ, ਕੁਛ ਵੀ ਹੋਵੇ, ਉੱਥੇ ਕੰਮ ਨਹੀਂ ਹੋਣਾ ਚਾਹੀਦਾ। ਸਾਡੀ ਤੇ ਇਹ ਮੰਗ ਹੈ ਕਿ ਇਹਦੇ ਕਾਰਵਾਈ ਕੀਤੀ ਜਾਵੇ ਔਰ ਸਖਤ ਸਖਤ ਕਾਰਵਾਈ ਕਰੋ ਕਿ ਜਿਹੜਾ ਅਗਾਂਹ ਆਉਣ ਵਾਲੇ ਸਮੇਂ ਤੋਂ ਪਤਾ ਲੱਗੇ ਕਿ ਇਹ ਕੰਮ ਜਾ ਕੇ ਅਸੀਂ ਨਹੀਂ ਕਰਨਾ।